ਸ਼ੁਰੂ ਹੋ ਗਿਆ ਕੰਮ। ਮੂਲੀਆਂ ਦਾ ਗਜਰੇਲਾ।
ਅੱਜ ਤੁਹਾਨੂੰ ਮੂਲ ਵਾਲਾ ਗਜਰੇਲਾ ਖਵਾਉਣਾ, ਅੱਜ ਬਣੀ ਜਾਂਦਾ ਹੋਵੇ।
ਆਹ ਦੇਖੋ, ਮੂਲੀਆਂ ਦਾ ਗਜਰੇਲਾ ਚੱਲ ਪਿਆ ਏ।
ਪੱਕਾ ਮੂਲ ਵਾਲਾ ਗਜਰੇਲਾ ਖਵਾ ਦੇਣਾ ਤੁਸੀਂ, ਖਾਧਾ ਨਹੀਂ ਹੋਣਾ ਤੁਸੀਂ।
ਹਾਂ, ਮੂਲੀਆਂ ਦਾ ਗਜਰੇਲਾ ਚੱਲ ਪਿਆ ਵੀਰ ਜੀ ਆਪਣੇ ਕੋਲ ਇੱਧਰ।
ਓਏ ਮੇਰੇ ਤਿੰਨ ਸੌ ਸਾਲ ਦਾ ਤਜਰਬਾ ਇਹ ਮੂਲ ਵਾਲਾ ਗਜਰੇਲਾ, ਤਿੰਨ ਸੌ ਸਾਲ ਦਾ।
ਕਿੰਨੇ ਸਾਲ ਦਾ? ਤਿੰਨ ਸੌ ਸਾਲ ਦਾ ਤਜਰਬਾ ਤੇਰਾ ਇਹ।
ਹਾਂ ਹਾਂ, ਉਹ ਜੀ ਤੋਂ ਮੈਂ ਸਿੱਖਿਆ ਨਹੀਂ ਆਉਣਾ।
ਠੀਕ ਹੈ ਚਾਚਾ। ਉਹ ਚਾਚਾ ਵੀ ਆ ਗਿਆ। ਲੈ ਚਾਚਾ, ਕਹਿੰਦਾ ਮੂਲੀਆਂ ਦਾ ਗਜਰੇਲਾ ਬਣਾਉਣਾ ਕਹਿੰਦਾ ਯਾਰ। ਆ ਵੇ।
ਅੱਜ ਤੁਹਾਨੂੰ ਮੂਲ ਵਾਲਾ ਗਜਰੇਲਾ ਖਵਾ ਦੇਣਾ ਮੈਂ।
ਚਾਹ ਨੂੰ ਤੜਕਾ ਲਾਤਾ।
ਹਾਂ
ਚਾਹ ਨੂੰ ਤੜਕਾ ਲਾ ਮੂਲ ਵਾਲਾ ਗਜਰੇਲਾ ਖਵਾ ਦੇਣਾ
ਹਾਂ, ਇਹ ਕਹਿੰਦਾ ਮੂਲੀਆਂ ਦਾ ਗਜਰੇਲਾ ਕਹਿੰਦਾ ਮੇਰਾ ਫੇਵਰੇਟ ਆ, ਕਹਿੰਦਾ ਕਹਿੰਦਾ ਅੱਜ ਬਣਾ ਦੇਣਾ। ਇਹ ਮਿੱਠਾ ਹੋਊਗਾ ਕੌੜਾ ਹੋਊਗਾ?
ਹੈ।
ਇਹ ਮਿੱਠਾ ਹੋਊਗਾ ਕੌੜਾ ਹੋਊ?
ਇਹ ਖਾਦੇ ਤੋਂ ਪਤਾ ਲੱਗੂ
ਅੱਛਾ, ਫਿਰ ਇਹ 'ਚ ਦੁੱਧ ਪਊਗਾ ਓਏ?
ਹੈ।
ਦੁੱਧ ਪਊਗਾ ਇਹ ਚ?
ਸਾਰਾ ਕੁਝ ਹੀ ਪਾਵਾਂਗੇ।
ਅੱਛਾ, ਆ ਮੁੰਡਾ ਵਿਆਹ ਵਾਲਾ ਮੁੰਡਾ ਤਿਆਰ ਹੋ ਚੁੱਕਿਆ, ਵਿਆਹ ਵਾਲਾ ਹੈ।
ਦੁੱਧ ਨਹੀਂ, ਮੈਦੇ ਚ ਬਣਾਵਾਂਗੇ, ਮੈਦੇ ਚ, ਮੈਦੇ ਚ, ਮੈਦੇ ਚ।
ਮੈਦੇ ਚ ਬਣਾਉਣਾ।
ਹਾਂ,
ਇੱਧਰ ਵਿਆਹ ਵਾਲਾ ਮੁੰਡਾ ਕਿੱਧਰ ਗਿਆ? ਆ ਦੇ ਵਿਆਹ ਵਾਲਾ ਮੁੰਡਾ ਤਾਂ ਇੱਧਰ ਅੱਗ ਸੇਕਦਾ ਫਿਰਦਾ। ਆ ਵਿਆਹ ਵਾਲਾ ਮੁੰਡਾ ਤਾਂ ਅੱਗ ਸੇਕਦਾ ਫਿਰਦਾ ਇੱਧਰ। ਵਿਆਹ ਵਾਲਾ ਮੁੰਡਾ ਕੋਈ ਨਹੀਂ, ਚੱਲਾਂ ਦੇ।
ਬਣਾ ਦੇ ਜੀ ਇੱਕ ਪਨੀਰ, ਇੱਕ ਵੈਜ ਪਰੌਠਾ, ਇੱਕ ਪਨੀਰ ਪਰੌਠਾ ਜੀ, ਆਲੂ ਪਰੌਠਾ ਤੇ ਇੱਕ ਓਨੀਅਨ ਪਰੌਠਾ।
ਆ ਲੱਛਾ ਲੱਛਾ ਪਰੌਠਾ ਮੁੰਡਾ ਬਣਾਉਂਦਾ ਆ। ਉਹ ਓਏ, ਤਾਂ ਤਾਂ ਜਾਊਗਾ
ਓਨੀਅਨ ਨਹੀਂ।
ਉਹ ਗੰਡੇ ਬਰੀਕ ਕਰੋ ਮੜੇ,
ਇਹ ਤਾਂ ਨੂੰ।
ਦਾਲ ਸੁੱਟ ਕੇ ਜਾਏਗਾ ਤੂੰ ਕਰਤਾ ਫਿਰ।
ਉਹ ਤਾਂ ਬੁੱਤ ਨਹੀਂ ਨਾ ਲਾ ਦੇਣਾ,
ਚੱਲ ਮੈਂ ਗੰਡੇ ਗੰਡੇ ਕਰਦਾ ਫਿਰ।
ਬੁੱਚ ਕੇ ਤਾਂ ਛੱਡ ਕੇ ਬੁੱਚ ਕੇ ਲਾ ਦੀ, ਹੱਥ ਬਚ ਗਿਆ
ਉਹ ਗੰਡੇ ਫੜਾ ਓਏ, ਗੰਡੇ ਫੜਾ।
ਆ ਠੀਕ ਹੈ ਯਾਰ, ਇਹ ਪਹਿਲਾਂ ਪੁੱਛਦਾ।
ਗੰਡੇ ਬਰੀਕ ਕਰੋ ਗੰਡੇ।
ਆਹ ਗੰਢੇ ਬਰੀਕ ਕਰੀ ਜਾਂਦਾ ਮੁੰਡਾ।
ਕਿਹੜੇ ਕਿਹੜੇ ਪਰੌਠੇ ਖਾਣੇ ਦੱਸ ਦਿਓ ਹੁਣੇ।
आज हम बनाएंगे कुछ भी नहीं।
ਇੱਕ ਪਨੀਰ ਭੁਰਜੀ ਪਰੌਠਾ ਜੀ,
ਅੱਲਾ
ਹੈ ਪਨੀਰ ਭੁਰਜੀ
ਪਨੀਰ ਭੁਰਜੀ ਪਰੌਠਾ।
ਅੱਲਾ ਬਈ ਗੰਡੇ ਪਾ ਇਹਨਾਂ ਦੇ ਗੰਡੇ।
ਉਹਦਾ ਕੋਲ ਹਲਵਾਈ ਵੀ ਨਹੀਂ ਪਤਾ ਹਜੇ, ਮੈਨੂੰ ਤਾਂ ਕੀ ਪਤਾ।
ਦੀ ਪੇਟੀ ਤਾਂ ਲੈ ਆਓਗੇ, ਉਹ ਵੀ ਲੈਣਗੇ।
ਗੱਤੇ ਦੀ ਬੇਟੀ, ਗੱਤੇ ਦੀ ਬੇਟੀ ਵੀ ਆ ਰਹੀ ਆ
ਅੰਮ੍ਰਿਤਸਰੀ ਨਾਨ ਬਣਾ ਦਿਓ ਜੀ ਇੱਕ।
ਅੰਮ੍ਰਿਤਸਰੀ ਨਾਲ। ਹੁਣ ਚੱਲ ਹਲਵਾਈ ਸਰ ਮੜੇ ਗਏ ਰੈਸਟ ਤੇ।
ਗੰਡੇ ਨਾਲ ਨੂੰ ਉੱਥੇ
ਹਲਵਾਈ ਇੱਕ ਉਹ ਆ ਗਿਆ ਹੁਣ ਰੈਸਟ ਤੇ, ਕਿਉਂਕਿ ਮਾੜਾ ਕੰਮ ਲੇਟ ਆ ਥੋੜਾ ਜਿਹਾ।
ਕਹਿੰਦਾ ਅੰਮ੍ਰਿਤਸਰੀ ਨਾਨ ਬਣਾ ਲਓ, ਅੰਮ੍ਰਿਤਸਰੀ ਨਾਨ ਢਾਬੇ ਤੇ ਬੈਠਾ।
ਲਓ ਵੀਰ ਜੀ, ਲਾ ਮੁੰਡਾ ਆਪਣੇ ਜਿੱਥੇ ਕੋਈ ਵੀ ਪ੍ਰੋਗਰਾਮ ਹੋਵੇ ਨਾ, ਬੰਟੀ ਜੀ ਆਹ ਦੱਸੋ, ਆਹ ਬੰਦਾ ਹੁੰਦਾ ਨਾ ਉੱਥੇ ਹੀ, ਆਹ ਬੰਦਾ ਉੱਥੇ ਹੀ ਹੁੰਦਾ। ਕੋਈ ਪ੍ਰੋਗਰਾਮ ਪਿੰਡ ਦਾ, ਕੋਈ ਭੋਗ ਨੋਗ, ਵਿਆਹ ਸ਼ਾਦੀ ਕੁਛ ਹੋਵੇ ਤੇ ਕੁੱਕ ਆਪਣਾ ਇੱਧਰ ਆਇਆ ਹੋਇਆ।
ਆਹ ਬੰਦੇ ਹੀਰੋ,
ਇੱਧਰ ਲੈ ਹੀਰੋ ਹੀਰੋ ਭੈਣ ਦੀ ਆ ਕੇ ਜਿਹੜਾ ਆਉਂਦਾ ਇੱਥੇ ਹੀ ਖੜਦਾ। ਕਹਿੰਦੇ ਹਲਵਾਈ ਕੋਲ ਹੀ, ਕਹਿੰਦੇ ਨੈਗ ਆ ਹਲਵਾਈ ਕੋਲ ਹੀ। ਇੱਧਰ ਇੱਧਰ ਦੇਖੋ, ਮੁੰਡਾ ਤਿਆਰ ਹੋ ਚੁੱਕਿਆ ਹੈ।
ਵਿਆਹ ਵਾਲਾ ਮੁੰਡਾ
ਹਾਂ, ਵਿਆਹ ਵਾਲਾ ਮੁੰਡਾ ਉਧਰ ਨਹਾ ਕੇ, ਕਤਰੀ ਸਾਡਾ ਯਾਰ, ਕਤਰੀ ਸਾਡਾ ਨਹਾ ਕੇ ਆ ਗਿਆ।
ਕਤਰੀ ਉਰੇ ਆ, ਵਲੌਗ ਬਣੀ ਜਾਂਦਾ। ਉਰੇ ਆ, ਉਰੇ ਆ ਇੱਧਰ ਮਾੜਾ ਆ, ਤੇਰੀ ਛਟੀ ਆ, ਮਾੜਾ ਦੇ ਦੱਸ ਕੋਈ ਬਿਆਨ ਦੇ ਕੋਈ।
ਉਹ ਕਤਰੀ ਉਰੇ ਆ। ਆ ਆ ਚਾਚਾ ਇੱਧਰ, ਚਾਚਾ ਸਾਡੇ ਕੋਲੇ ਇੱਧਰ ਆ ਗਿਆ। ਲੈ
ਅਸੀਂ ਪੀਲਾ ਵੀ ਤਾਂ
ਇੱਧਰ ਇੱਧਰ ਆਂਟੀ, ਆਂਟੀ ਇੱਧਰ ਕੰਮ ਕੰਮ ਬੜਾ ਜੋਰਾ ਜੋਰਾ। ਇੱਧਰ ਕਤਰੀ ਸਾਡਾ ਯਾਰ ਨਹਾ ਕੇ ਆ ਗਿਆ, ਕਤਰੀ ਨਹਾ ਕੇ ਆ ਗਿਆ, ਪਰ ਕੀ ਬਣਦਾ ਫਿਰ ਆ ਗਿਆ ਇੱਧਰ। ਹੈ ਸਤਿ ਸ੍ਰੀ ਅਕਾਲ ਆਂਟੀ। ਇੱਧਰ ਆਂਟੀ, ਆਂਟੀ ਸੇਵਾ ਕਰਦੀ ਹੋਈ ਸਾਰਿਆਂ ਦੀ। ਹੈਲੋ ਗਾਈਜ਼, ਐਂ ਕਰਦੇ ਆਂਟੀ, ਹੈਲੋ ਹੈਲੋ।
ਕਰਨਾ ਹੈਲੋ
ਕਰਨਾ ਕਰਨਾ
ਬਠਿੰਡੇ ਵਾਲੀ ਕਰਨਾ।
ਨੰਡੇਰੀ ਕਰਨਾ। ਇੱਧਰ ਇੱਧਰ ਆਇਆ ਹੋਇਆ ਵੀਰ ਸਾਡਾ ਰਾਜਪਾਲ ਸਿੰਘ ਕਰਨਾ ਮਹਾਰਾਜ।
ਮੈਂ ਕਪੂਰ
ਜਲੇਬੀਆਂ ਦੇ ਜਲੇਬੀਆਂ ਸਾਡਾ ਪੂਰਾ ਯੋਗਦਾਨ ਆ।
ਬੁੱਕ ਦਾ ਬੁੱਕ ਦਾ
ਮੁੱਕ ਦਾ ਵੀ ਨਾਂ ਲੈ ਮਾਨ ਹਸਤੀ।
ਇੱਧਰ ਬੁੱਗ ਬੁੱਗ ਲੈ, ਭੁੱਲ ਗਿਆ। ਸਤਿ ਸ੍ਰੀ ਅਕਾਲ, ਭੁੱਲ ਗਏ ਸੀ ਬਈ।
ਨਮਕੀਨ ਜਲੇਬਾਂ ਕੱਢਣ ਦੇ ਮਾਰ ਮਿਸਤਰੀ, ਨਮਕੀਨ ਜਲੇਬਾਂ ਕੱਢਣ ਦੇ ਮਾਰ ਮਿਸਤਰੀ।
ਹੈ ਅੱਛਾ, ਨਮਕੀਨ ਕੱਢਦਾ ਇਹ, ਮਿੱਠੀਆਂ ਇੱਧਰ ਕੱਢੀਆਂ ਤੇ ਨਮਕੀਨ ਇਹ ਕੱਢਦਾ ਹੈ।
ਲਿਆਓ ਯਾਰ, ਤੇ ਮੂਲ ਵਾਲਾ ਗਜਰੇਲਾ ਖਵਾਉਣਾ ਅੱਜ ਤੁਹਾਨੂੰ ਮੈਂ।
ਠੀਕ ਹੈ ਯਾਰ। ਕਿਹੜਾ
ਅੱਜ ਮੂਲ ਵਾਲਾ ਗਜਰੇਲਾ ਖਵਾਉਣਾ ਤੁਹਾਨੂੰ ਮੈਂ, ਮੂਲ ਵਾਲਾ ਲਿਆਓ,
ਇਹ ਮੂਲੀਆਂ ਵਾਲਾ ਗਜਰੇਲਾ ਖਵਾਉਣਗੇ ਅੱਜ ਵੀਰ ਜੀ ਸਾਰੇ
ਮੂਲ ਵਾਲਾ।
ਇਧਰ ਹਵਾਈ ਰਾਈਟਰ ਨੂੰ ਕਰ,
ਹੈ। ਹਾਂ, ਹਲਵਾਈ ਵਾਲਾ ਕਰਤਾ ਇੱਧਰ ਆਪਾਂ ਯਾਰ, ਮੂਲੀਆਂ ਵਾਲਾ ਗਜਰੇਲਾ
ਆਹ ਭਾਈ, ਉਹ ਆ ਜਿਹੜਾ ਤੇਲ ਚ ਪਕੌੜੇ ਕੱਢਦਾ ਹੁੰਦਾ ਹੱਥ ਨਾਲ। ਆਹ ਓਏ, ਹੱਥ ਨਾਲ ਕੱਢੀ ਤੇਲ ਚ ਪਕੌੜੇ, ਹੱਥ ਨਾਲ ਕੱਢੀ।
ਖਾ ਲੋ ਖਾ ਲੋ। ਉਹਦੇ ਹੱਥ ਨਾਲ ਹੱਥ ਨਾਲ ਕੱਢੂ ਬਈ, ਉਹਦੇ ਹੱਥ ਨਾਲ ਬਈ ਗੱਡੀ ਹੱਥ ਨਾਲ ਬਣਾਇਆ ਨਹੀਂ
ਵੀਰੋ ਤੂੰ ਕੱਢ ਕੇ ਦਿਖਾ ਦੇ।
ਨਹੀਂ, ਉਹ ਤੇ ਕੱਢਦੇ ਬਈ, ਹੱਥ ਨਾਲ ਕੱਢ ਲਿਆ, ਹੱਥ ਨਾਲ ਹੱਥ ਨਾਲ ਸਹੀ ਹੈ, ਠੀਕ ਹੈ ਯਾਰ।
ਓਏ, ਹੱਥ ਨਾਲ ਕੱਢ ਲੈ ਓਏ।
ਇਹ ਬਾਈ ਨੂੰ ਬਾਈ ਜਮਾ ਤੇਲ ਨਹੀਂ ਮਹਿਸੂਸ, ਉਹ ਦੇਖਦੇ ਉਧਰ ਗਰਮ ਜਮਾ ਹੀ ਲੱਗਦਾ ਬਾਈ ਨੂੰ। ਮੂਲੀਆਂ ਵਾਲੇ ਮੂਲੀਆਂ ਵਾਲਾ ਗਜਰੇਲਾ,
ਮੂਲ ਵਾਲਾ ਗਜਰੇਲਾ ਖਵਾਉਣਾ ਅੱਜ ਤੁਹਾਨੂੰ, ਮੂਲ ਵਾਲਾ।
ਮੂਲੀਆਂ ਵਾਲਾ ਗਜਰੇਲਾ ਵੀ ਖਵਾਇਆ ਜਾਵੇਗਾ ਤੁਹਾਨੂੰ ਅੱਜ। ਪਕੌੜਿਆਂ ਦਾ ਢੇਰ ਲੱਗਿਆ ਵਾ ਇੱਧਰ, ਕੰਮ ਜੋਰਾ ਸ਼ੋਰਾ ਤੇ ਆ ਪੂਰਾ। ਇੱਧਰ ਦੇਖੋ, ਚਲੋ ਫਿਰ ਆ ਮੜੇ ਨਾ ਮੈਂ ਕੱਚੇ ਕੱਢੀ ਨਾ, ਇਹਦਾ ਕੱਚੇ ਚੱਲੀ ਜਾਂਦਾ ਕੰਮ, ਕੱਚੇ ਚੱਲੀ ਜਾਂਦਾ ਇਹਦਾ, ਪੱਕਾ ਕੱਢਾਂਗੇ ਹੌਲੀ ਹੌਲੀ। ਬੰਟੀ ਕਿਵੇਂ, ਰੈਡੀ ਆ?
ਰੈਡੀ ਆ ਜੀ, ਰੈਡੀ ਆ, ਪਕੌੜੇ ਖਾਣ ਲਈ ਰੈਡੀ ਆ ਜੀ।
ਰੈਡੀ ਆ? ਪਕੌੜੇ ਖਾਣ ਲਈ ਰੈਡੀ ਆ ਮੁੰਡੇ।
ਆਹ ਪੜਦੇ ਆ।
ਆਹ ਪੜਦੇ ਵਾਲੇ ਪਕੌੜੇ ਆ,
ਪੱਕੇ ਹੋਏ ਨੇ ਪਕੌੜੇ?
ਕੱਢਦੇ ਆਂਟੀ, ਪੱਕੇ ਕੱਢਦੇ ਆ, ਕੱਢ ਰਹੇ ਆ, ਕੱਢਦੇ ਨੇ ਥੋੜੇ ਜਿਹੇ ਕੱਢਦੇ ਨੇ, ਕੱਢ ਦਿੰਦੇ ਆ, ਪੱਕੇ ਕੱਢ ਰਹੇ ਆ।
ਥੋੜੇ ਜਿਹਾ ਕੱਢਣੇ ਆ। ਬਾਬੇ ਵਾਸਤੇ ਨਹੀਂ,
ਇਹਨੂੰ ਬਣਾਉਣੇ ਆ।
ਖੇਤ ਵਾਲੀ ਭੂਆ ਕਾਨੂੰਨ ਚਾਚੇ ਦਾ ਢਿੱਲਾ, ਚਾਚਾ ਢਿੱਲਾ ਲੈ ਕੇ ਜਾਣਾ।
ਆਹ ਜੇ ਕੱਢਦੇ ਆ ਯਾਰ, ਪੱਕੇ ਪੱਕੇ ਕੱਢਦੇ, ਪੱਕੇ ਕੱਢ ਥੋੜੇ ਜਿਹੇ। ਆਹ ਕੱਢਦੇ ਇੱਥੋਂ, ਇੱਥੋਂ ਕੱਢਦੇ। ਓਏ ਬੜੇ ਕੱਟਦੇ ਇਹਨੂੰ, ਐ ਤੋੜੇ ਨੂੰ ਭਰਾਵਾ, ਇਹਨੂੰ ਐ ਤੋੜੇ ਨੂੰ।
ਓਏ, ਉਹ ਵਿੱਚ ਹੀ ਟੁੱਟ ਜਾਣਗੇ।
ਕੋਲ ਚ ਪਕੌੜੇ ਤਾਂ ਨਹੀਂ ਪਾਏ?
ਉਹਨਾਂ ਵੀ ਬਾਂਦਾ ਲੌੜਿਆ।
ਆਹ ਦੇਖੋ ਜੀ, ਮੁੰਡਾ ਕੋਲ ਚ ਪਕੌੜੇ ਪਾ ਰਿਹਾ ਹੈ।
ਚਲੋ, ਉਹ ਨਹੀਂ ਪਾਏ ਭਰਾਵਾ, ਉਹ
ਪਾਏ ਆ ਬਾਈ।
ਆਹੀ ਆਹੀ ਪਾਏ ਆ।
ਨਹੀਂ ਪਾਏ ਭਰਾਵਾ। ਲੈ ਮੇਰੀ ਕੀ ਤਲਾਸ਼ੀ, ਮੇਰੀ ਤਲਾਸ਼ੀ ਲਈ ਜਾਂਦਾ
ਗੋਭੀ ਵਾਲੇ ਵੀ ਪਾਉਣੇ ਆ, ਮੈਕਸ ਪਾਉਣੇ ਆ।
ਉਹ ਤਲਾਚੀ ਲਓ ਇਹਦੀ। ਆਹ ਦੇਖੋ ਬਈ, ਤਲਾਚੀ ਲਈ ਆ।
ਉਹ ਜਾ,
ਆਹ ਦੇਖੋ, ਜੇਬ ਚੋਂ ਪਕੌੜੇ ਨਿਕਲਿਆ।
ਉਹ ਜਾ ਹਾਲੇ ਮੇਰੇ ਗੇਟ।
ਆ ਥੋੜੇ ਆਪਣੇ ਥੋੜੇ ਗੋਭੀ ਵਾਲੇ।
ਚਲੋ ਮਿਲਦੇ ਫਿਰ। ਗੋਭੀ ਵਾਲੇ ਕੁਝ ਪਾਲਾ ਯਾਰ, ਕੁਝ ਆਲੂ ਵਾਲੇ ਪਾਲਾ, ਬਸ ਸਹੀ ਆ।
ਉਹ ਬਲੌਗ ਕੱਟ ਤੇ ਹੁਣ ਬਾਅਦ ਚੋਂ ਬਣਾਈ।